ਦਰਸ਼ਕੋ, ਤੁਸੀਂ ਦੇਖ ਰਹੇ ਹੋ G Fast NEWS ਤੇ ਮੈਂ ਹਾਂ ਤੁਹਾਡਾ ਗਿੱਲ ਧਰਮਕੋਟੀ। ਅੱਜ ਜ਼ਿਲ੍ਹਾ ਮੋਗਾ ਦੇ ਪਿੰਡ ਜਲਾਲਾਬਾਦ ਮੀਆਂਵਾਕੀ ਸਕੀਮ ਦੇ ਅਧੀਨ ਮਿੰਨੀ ਜੰਗਲ ਦ- ਜੋ ਲਗਾਇਆ ਜਾ ਰਿਹਾ, ਉਸ ਦਾ ਉਦਘਾਟਨ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਔਰ ਡੀਸੀ ਸਾਹਿਬ ਨੇ ਕੀਤਾ ਹੈ। ਦਿਖਾਉਣੇ ਤੁਹਾਨੂੰ ਇਹ ਵਿਸ਼ੇਸ਼ ਰਿਪੋਰਟ।
ਧੰਨਵਾਦ ਕਰਦੇ ਹਾਂ। ਅੱਜ ਦਾ ਜਿਹੜਾ ਦਿਨ ਹੈ ਪੰਜ ਜੂਨ, ਇਹ ਵਿਸ਼ਵ ਵਾਤਾਵਰਣ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ ਤੇ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਤੇ ਮਾਣ ਹੈ ਕਿ ਜ਼ਿਲ੍ਹਾ ਮੋਗਾ ਦੇ ਵਿੱਚ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਸਾਗਰ ਸੇਤੀਆ ਜੀ ਵੱਲੋਂ ਪਿੰਡ ਜਲਾਲਾਬਾਦ ਪੂਰਬੀ ਦੀ ਪੰਚਾਇਤ ਦੀਆਂ ਗਤੀਵਿਧੀਆਂ ਅਤੇ ਵਿਕਾਸ ਕੰਮਾਂ ਨੂੰ ਦੇਖਦੇ ਹੋਏ ਇਹ ਮਾਣ ਪਿੰਡ ਜਲਾਲਾਬਾਦ ਪੂਰਬੀ ਨੂੰ ਦਿੱਤਾ ਹੈ, ਜਿਸ ਦੇ ਵਿੱਚ ਸਮੁੱਚਾ ਜ਼ਿਲ੍ਹਾ ਪ੍ਰਸ਼ਾਸਨ, ਸਾਡੇ ਹਲਕਾ ਵਿਧਾਇਕ ਮਾਨਯੋਗ ਸਰਦਾਰ ਦਵਿੰਦਰਜੀਤ ਸਿੰਘ ਲਾਡੀ ਢੋਸ, ਜ਼ਿਲ੍ਹੇ ਤੋਂ ਸ੍ਰੀ ਜਗਵਿੰਦਰਜੀਤ ਸਿੰਘ ਗਰੇਵਾਲ ਏਡੀਸੀ ਡੀ, ਸਮੁੱਚੇ ਬਲਾਕਾਂ ਦੇ ਬੀਡੀਓ ਸਾਹਿਬਾਨ ਅਤੇ ਸਾਰੇ ਜ਼ਿਲ੍ਹੇ ਦਾ ਨਰੇਗਾ ਸਟਾਫ ਅੱਜ ਇਸ ਵਿਸ਼ੇਸ਼ ਦਿਨ ਨੂੰ ਮਨਾਉਣ ਲਈ ਸਾਡੇ ਇਸ ਪਿੰਡ ਵਿੱਚ ਹਾਜ਼ਰ ਹੋਇਆ। ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਆਏ ਇਕੱਲੇ ਇਕੱਲੇ ਵਿਅਕਤੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸਾਡੇ ਪਿੰਡ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਸਾਡੇ ਐਮਐਲਏ ਸਾਹਿਬ ਸਰਦਾਰ ਦਵਿੰਦਰਜੀਤ ਸਿੰਘ ਲਾਡੀ ਢੋਸ ਜੀ, ਡੀਸੀ ਸਾਹਿਬ ਸ਼੍ਰੀ ਸਾਗਰ ਸੇਤੀਆ ਜੀ, ਉਹਨਾਂ ਦੇ ਨਾਲ ਏਡੀਸੀ ਸਾਹਿਬ ਜਗਵਿੰਦਰਜੀਤ ਗਰੇਵਾਲ ਜੀ, ਸਾਡੇ ਧਰਮਕੋਟ ਤੋਂ ਐਸਡੀਐਮ ਸਾਹਿਬ ਹਤੇਸ਼ਵੀਰ ਗੁਪਤਾ ਜੀ, ਮੋਗੇ ਤੋਂ ਐਸਡੀਐਮ ਸਾਹਿਬ ਸਰੰਗਦੀਪ ਜੀ, ਉਹਨਾਂ ਦੇ ਨਾਲ ਸਾਡੇ ਬੀਡੀਪੀਓ ਸਾਹਿਬ ਕ੍ਰਿਸ਼ਨ ਸਿੰਘ ਜੀ, ਬੀਡੀਪੀਓ ਬਲਾਕ ਮੋਗਾ ਵਨ ਤੋਂ ਸਰਦਾਰ ਹਰੀ ਸਿੰਘ ਜੀ, ਸੁਖਦੀਪ ਸਿੰਘ ਜੀ ਬੀਡੀਪੀਓ ਮੋਗਾ ਟੂ, ਜਗਤਾਰ ਸਿੰਘ ਜੀ ਬੀਡੀਪੀਓ ਬਾਘਾ ਪੁਰਾਣਾ ਅਤੇ ਭੂਸ਼ਣ ਕੁਮਾਰ ਬੀਡੀਪੀਓ ਨਿਹਾਲ ਸਿੰਘ ਵਾਲਾ, ਉਹਨਾਂ ਦਾ ਆਉਣ ਤੇ ਜੀ ਆਇਆਂ ਵੀ ਆਖਦੇ ਆ। ਤੇ ਸਭ ਤੋਂ ਪਹਿਲਾਂ ਗੁਰ ਫਤਿਹ ਬੁਲਾਉਣਾ ਜੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡੇ ਨਗਰ ਵਾਸਤੇ ਬੜੇ ਹੀ ਮਾਣ ਵਾਲੀ ਗੱਲ ਹੈ ਕਿ ਅੱਜ ਸਾਡੇ ਪਿੰਡ ਵਿੱਚ ਮੀਆਂਵਾਕੀ ਤਕਨੀਕ ਰਾਹੀਂ ਜਿਹੜਾ ਮਿੰਨੀ ਜੰਗਲ, ਜਿਹਦਾ ਸਰਕਾਰ ਨੇ ਨਾਮ ਰੱਖਿਆ ਮੇਰਾ ਪਿੰਡ ਮੇਰਾ ਜੰਗਲ, ਇਹ ਮੋਗੇ ਜ਼ਿਲ੍ਹੇ ਦੇ ਵਿੱਚ ਪਹਿਲਾ ਆਪਣਾ ਪਿੰਡ ਸਿਲੈਕਟ ਕੀਤਾ ਗਿਆ। ਉਹਦੇ ਲਈ ਮੈਂ ਸਮੂਹ ਨਗਰ ਵੱਲੋਂ, ਸਮੂਹ ਨਗਰ ਪੰਚਾਇਤ ਵੱਲੋਂ ਡੀਸੀ ਸਾਹਿਬ ਦਾ ਤੇ ਆਪਣੇ ਵੱਡੇ ਵੀਰ ਐਮਐਲਏ ਲਾਡੀ ਢੋਸ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਨਗਰ ਨੂੰ ਇੰਨਾ ਮਾਣ ਬਖਸ਼ਿਆ ਕਿ ਜ਼ਿਲ੍ਹੇ ਵਿੱਚੋਂ ਸਾਡੇ ਪਿੰਡ ਨੂੰ ਪਹਿਲੇ ਨੰਬਰ ਤੇ ਰੱਖ ਕੇ ਇਸ ਤਕਨੀਕ ਦੇ ਤਹਿਤ ਇੱਥੇ ਜੰਗਲ ਬਣਾਇਆ ਜਾ ਰਿਹਾ। ਤੇ ਸਾਨੂੰ ਇਸੇ ਤਰ੍ਹਾਂ ਹੀ ਪੂਰਨ ਵਿਸ਼ਵਾਸ ਆ ਤੇ ਮਾਣ ਆ ਸਾਡੇ ਪ੍ਰਸ਼ਾਸਨ ਤੇ, ਸਾਡੇ ਐਮਐਲਏ ਸਾਹਿਬ ਤੇ, ਸਾਡੀ ਸਰਕਾਰ ਤੇ, ਸਾਡੇ ਪਿੰਡ ਨੂੰ ਇਸੇ ਤਰ੍ਹਾਂ ਹੀ ਵੱਡੇ ਵੱਡੇ ਪ੍ਰੋਜੈਕਟ ਮਿਲਦੇ ਰਹਿਣਗੇ, ਜੋ ਸਾਡੇ ਲਈ ਬੜੇ ਮਾਣ ਵਾਲੀ ਗੱਲ ਹੋਊਗੀ। ਤੇ ਦੂਸਰੀ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਕਹਿਣਾ ਚਾਹੁੰਦਾ, ਤੁਸੀਂ ਸਾਰੇ ਹੀ ਬੜੇ ਸੂਝਵਾਨ ਹੋ। ਆਪਾਂ ਸਾਰੇ ਜਾਣਦੇ ਹਾਂ ਕਿ ਆਪਾਂ ਕੋਈ ਵੀ ਮਨੁੱਖ ਰੋਟੀ ਬਿਨਾਂ ਜਾਂ ਪਾਣੀ ਬਿਨਾਂ ਆਪਾਂ ਕੁਝ ਦਿਨ ਕੁਝ ਘੰਟੇ ਰਹਿ ਸਕਦੇ ਆ, ਪਰ ਸਾਹ ਲਏ ਬਿਨਾਂ ਜਾਂ ਆਕਸੀਜਨ ਬਿਨਾਂ ਆਪਾਂ ਕੁਝ ਪਲ ਵੀ ਨਹੀਂ ਕੱਢ ਸਕਦੇ। ਉਸ ਦੇ ਲਈ ਸਾਨੂੰ ਲੋੜ ਆ ਤੇ ਸਿਰਫ ਤੇ ਸਿਰਫ ਰੁੱਖਾਂ ਦੀ। ਇਸ ਦਾ ਕੋਈ ਬਦਲ ਨਹੀਂ, ਜਿਵੇਂ ਖੂਨ ਦਾ ਕੋਈ ਬਦਲ ਨਹੀਂ, ਉਸੇ ਤਰ੍ਹਾਂ ਆਕਸੀਜਨ ਦਾ ਤੇ ਹਵਾ ਪਾਣੀ ਦਾ ਕੋਈ ਬਦਲ ਨਹੀਂ ਹੈ। ਇਹਦੇ ਲਈ ਸਿਰਫ ਤੇ ਸਿਰਫ ਸਾਨੂੰ ਰੁੱਖ ਹੀ ਲਾ ਕੇ ਅਸੀਂ ਆਪਣੇ ਬੱਚਿਆਂ ਦਾ ਭਵਿੱਖ ਤੇ ਆਪਣਾ ਪੌਣ ਪਾਣੀ ਬਚਾ ਸਕਦੇ ਹਾਂ। ਜੇ ਇਹ ਰੁੱਖ ਨਾ ਹੋਣਗੇ ਤਾਂ ਸਾਨੂੰ ਕਿਤੋਂ ਵੀ ਸਾਹ ਨਹੀਂ ਆਉਣਾ, ਹਵਾ ਪਾਣੀ ਸਾਫ਼ ਨਹੀਂ ਹੋਣਾ। ਜਿਹੜੇ ਆਪਾਂ ਹਸਪਤਾਲਾਂ 'ਚ ਲਾਉਂਦੇ ਫਿਰਦੇ ਆਕਸੀਜਨ ਦੇ ਸਿਲੰਡਰ, ਜਿਹੜੇ ਆਪਾਂ ਘੰਟੇ ਘੰਟੇ ਦੋ ਦੋ ਘੰਟਿਆਂ ਦੇ ਲੱਖਾਂ ਰੁਪਈਆ ਉੱਤੇ ਆਪਾਂ ਬਿੱਲ ਭਰਦੇ ਆ, ਇਹ ਆਪਾਂ ਨੂੰ ਇਹਦਾ ਮੁੱਲ ਹੀ ਨਹੀਂ ਪਤਾ ਕਿ ਸਾਨੂੰ ਕੁਦਰਤ ਨੇ ਕੀ ਫ੍ਰੀ ਕੀ ਕੁਛ ਦਿੱਤਾ। ਜਿਵੇਂ ਸਾਡੇ ਗੁਰੂ ਸਾਹਿਬਾਨਾਂ ਨੇ ਗੁਰਬਾਣੀ ਦੇ ਵਿੱਚ ਲਿਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸਾਡੇ ਗ੍ਰੰਥ ਸਾਹਿਬ ਵਿੱਚ, ਗੁਰਬਾਣੀ ਵਿੱਚ ਸਾਡੇ ਗੁਰੂਆਂ ਪੀਰਾਂ ਨੇ ਇਹ ਤਰਕ ਕੀਤਾ ਕਿ ਇਸ ਤੋਂ ਉੱਪਰ ਕੁਝ ਵੀ ਨਹੀਂ ਗਾ, ਜਿਹੜਾ ਹਵਾ ਪਵਨ ਪਾਣੀ ਨੂੰ ਸਾਡੇ ਮਾਤਾ ਪਿਤਾ ਦਾ ਦਰਜਾ ਦਿੱਤਾ। ਤੇ ਜਿਵੇਂ ਆਪਾਂ ਆਪਣੇ ਮਾਂ-ਬਾਪ ਦੀ ਸਾਂਭ ਸੰਭਾਲ ਕਰਦੇ ਆ ਤੇ ਉਹ ਮਾਂ-ਬਾਪ ਆਪਣੇ ਬੱਚਿਆਂ ਦੀ ਜਿਸ ਤਰ੍ਹਾਂ ਸਾਂਭ ਸੰਭਾਲ ਕਰਦੇ ਆ, ਉਸੇ ਤਰ੍ਹਾਂ ਹੀ ਸਾਡਾ ਫਰਜ਼ ਬਣਦਾ ਕਿ ਅਸੀਂ ਇਹਨਾਂ ਨੂੰ ਰੁੱਖਾਂ ਨੂੰ ਆਪਣੇ ਮਾਂ-ਬਾਪ ਵਾਂਗ ਸਾਂਭ ਸੰਭਾਲ ਇਹਨਾਂ ਦੀ ਕਰੀਏ, ਇਹਨਾਂ ਨੂੰ ਸਾਂਭੀਏ ਤੇ ਇਹ ਸਾਨੂੰ ਆਪਣੇ ਬੱਚਿਆਂ ਵਾਂਗ ਸਾਨੂੰ ਅੱਗੇ ਪਾਲਣਗੇ, ਸਾਨੂੰ ਸਾਹ ਲੈਣ ਵਿੱਚ, ਜ਼ਿੰਦਗੀ ਜਿਉਣ ਵਿੱਚ ਜ਼ਿੰਦਗੀ ਜਿਉਣ ਵਿੱਚ ਇਹ ਸਹਾਈ ਹੋਣਗੇ। ਇਹ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਆਪਾਂ ਪਿਛਲੇ ਦਿਨਾਂ 'ਚ ਵੀ ਵੇਖਿਆ, ਆਪਾਂ ਸਾਰੇ ਕਿਸਾਨ ਭਰਾ ਜਾਂ ਜ਼ਿਮੀਂਦਾਰ ਜਾਂ ਖੇਤੀਬਾੜੀ ਨਾਲ ਸੰਬੰਧਿਤ ਸਾਰੇ ਲੋਕ ਹੁੰਦੇ ਆਪਾਂ ਪਿੰਡਾਂ ਵਾਲੇ, ਆਪਾਂ ਥੋੜੇ ਥੋੜੇ ਲਾਲਚ ਪਿੱਛੇ ਆਪਾਂ ਜਦੋਂ ਫਸਲਾਂ ਨੂੰ ਵੱਢ ਕੇ ਬਾਅਦ ਚ ਅੱਗ ਲਾਉਂਦੇ ਆ ਰਹਿੰਦ ਖੂੰਹਦ ਨੂੰ, ਜਿਹੜੀ ਆਪਾਂ ਇੱਕ ਹਲਾਂ ਦੀ ਦੇ ਨਾਲ ਜਾਂ ਤਵੀਆਂ ਵਾਹ ਕੇ ਆਪਾਂ ਸਾਰ ਸਕਦੇ ਹੁੰਦੇ ਆ, ਥੋੜੀ ਜਿਹੀ ਅਣਗਹਿਲੀ ਜਾਂ ਥੋੜੇ ਜਿਹੇ ਤੇਲ ਦੀ ਬਚਤ ਕਰਨ ਮਾਰੇ ਅਸੀਂ ਲੱਖਾਂ ਕਰੋੜਾਂ ਦਰਖਤ ਜਿਹੜੇ ਹਰ ਸਾਲ ਅਸੀਂ ਸਾੜ ਕੇ ਸੁਆਹ ਕਰ ਦਿੰਦੇ ਆ, ਇਹ ਭੁੱਲ ਜਾਂਦੇ ਆ ਕਿ ਜੇ ਇਹ ਰੁੱਖ ਨਾ ਰਹੇ ਤੇ ਸਾਡੀ ਕੁੱਖ ਵੀ ਨਹੀਂ ਰਹਿਣੀ, ਸਾਡੇ ਬੱਚੇ ਵੀ ਨਹੀਂ ਰਹਿਣੀ, ਇਹ ਧਰਤੀ ਵੀ ਨਹੀਂ ਰਹਿਣੀ, ਪਾਣੀ ਵੀ ਨਹੀਂ ਰਹਿਣਾ। ਆਪਾਂ ਸਾਰੇ ਜਾਣਦੇ ਚੰਗੀ ਤਰ੍ਹਾਂ, ਭਲੀ ਭਾਂਤ ਸਾਰੇ ਤੁਸੀਂ ਸਿਆਣੇ ਆ। ਆਪਾਂ ਕਿਤੇ ਰੁੱਖਾਂ ਵਾਲੀ ਜਗ੍ਹਾ ਤੇ ਜਾਈਏ, ਪਹਾੜੀ ਇਲਾਕੇ 'ਚ ਜਾਈਏ, ਉੱਥੇ ਸਾਡੇ ਨਾਲੋਂ ਗਰਮੀ ਕਿੰਨੀ ਘੱਟ ਹੁੰਦੀ, ਉੱਥੇ ਹਵਾ ਪਾਣੀ ਕਿੰਨਾ ਸ਼ੁੱਧ ਹੁੰਦਾ, ਉੱਥੇ ਮੀਂਹ ਕਿੰਨੇ ਜ਼ਿਆਦਾ ਪੈਂਦੇ ਆ। ਇਹ ਆਪਣੇ ਮਨੁੱਖ ਦੇ ਹੱਥ ਵਿੱਚ ਆ। ਜੇ ਆਪਾਂ ਕੁਦਰਤ ਦੀ ਸਾਂਭ ਸੰਭਾਲ ਕਰਾਂਗੇ ਤੇ ਕੁਦਰਤ ਵੀ ਸਾਨੂੰ ਆਪਣੀ ਗੋਦ ਵਿੱਚ ਸਾਂਭ ਕੇ ਰੱਖੂਗੀ, ਸਾਨੂੰ ਜ਼ਿੰਦਗੀ ਜਿਉਣ ਵਿੱਚ ਸਹਾਈ ਹੋਊਗੀ। ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਏਡੀਸੀ ਸਾਹਿਬ ਨੂੰ, ਜਗਮਿੰਦਰਜੀਤ ਗਰੇਵਾਲ ਜੀ ਨੂੰ, ਉਹ ਦੋ ਮਿੰਟ ਲਈ ਆ ਕੇ ਆਪਣੇ ਇੱਥੇ ਹਾਜ਼ਰੀ ਗਰੇਵਾਲ।
ਡਿਪਟੀ ਕਮਿਸ਼ਨਰ ਸ਼੍ਰੀ ਸਾਗਰ ਸੇਤੀਆ ਜੀ, ਮੇਰੇ ਛੋਟੇ ਵੀਰ ਇੱਥੋਂ ਦੇ ਐਸਡੀਐਮ ਹਿਤੇਸ਼ਵੀਰ ਜੀ, ਐਸਡੀਐਮ ਮੋਗਾ ਸਾਰੰਗ ਜੀ, ਸਾਡੇ ਡੀਆਰਓ ਲਕਸ਼ੇ ਜੀ ਤੇ ਰੂਰਲ ਡਿਪਾਰਟਮੈਂਟ ਦੇ ਸਭ ਤੋਂ ਵੱਡੇ ਥੰਮ ਸਾਡੇ ਚਾਰੋਂ ਬੀਡੀਓ ਸਾਹਿਬਾਨ ਤੇ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੁੱਖ ਹੈ ਤਾਂ ਮਨੁੱਖ ਹੈ, ਕਿਉਂਕਿ ਜੋ ਆਪਾਂ ਆਕਸੀਜਨ ਲੈਂਦੇ ਆ, ਸਾਹ ਲੈਂਦੇ ਆ, ਉਹ ਪੇੜਾਂ ਦੇ ਰਾਹੀਂ ਜੋ ਆਕਸੀਜਨ ਨਿਕਲ ਕੇ ਆਉਂਦੀ ਹੈ, ਉਹੀ ਇੱਕ ਮੇਨ ਸੋਰਸ ਹੈ। ਉਹਨੂੰ ਕਲੀਨ ਕਰਦੀ ਹੈ, ਸਾਫ਼ ਕਰਦੇ ਨੇ। ਅੱਜ ਇਸ ਪਿੰਡ ਦੇ ਵਿੱਚ ਆਪਾਂ ਮੀਆਂਵਾਕੀ ਟੈਕਨੀਕ ਦੇ ਰਾਹੀਂ ਜ਼ਿਲ੍ਹਾ ਮੋਗਾ ਦਾ ਪਹਿਲਾ ਜੰਗਲ ਮਿਨੀ ਫੋਰੈਸਟ ਲਾਉਣ ਜਾ ਰਹੇ ਹਾਂ। ਇਹ ਟੈਕਨੀਕ ਜੋ ਹੈ, ਬਹੁਤ ਹੀ ਖਾਸ ਟੈਕਨੀਕ ਹੈ, ਮੀਆਂਵਾਕੀ ਟੈਕਨੀਕ ਹੈ। ਸਭ ਤੋਂ ਪਹਿਲਾਂ ਮੈਂ ਐਮਐਲਏ ਸਾਹਿਬ ਦਾ ਤੇ ਇਸ ਪਿੰਡ ਦੇ ਸਰਪੰਚ ਸਾਹਿਬ ਦਾ ਧੰਨਵਾਦ ਕਰਾਂਗਾ ਕਿ ਉਹਨਾਂ ਨੇ ਇਸ ਪਿੰਡ ਵਿੱਚ, ਇਸ ਪਿੰਡ ਨੂੰ ਚੁਣਨ ਦੇ ਵਿੱਚ ਸਾਡੀ ਬਹੁਤ ਹੀ ਸਪੋਰਟ ਕੀਤੀ, ਸਹਾਇਤਾ ਕੀਤੀ, ਵੱਧ ਚੜ੍ਹ ਕੇ ਕਿਹਾ ਕਿ ਜੀ ਸਾਡੇ ਇੱਥੇ ਜਿੰਨੇ ਵੀ ਵੱਧ ਤੋਂ ਵੱਧ ਨਰੇਗਾ ਦੇ ਅੰਦਰ ਕੰਮ ਹੋ ਸਕਦੇ ਨੇ ਸਾਡੇ ਕਰਵਾਏ ਜਾਣ, ਵੱਧ ਤੋਂ ਵੱਧ ਬੂਟੇ ਲਾਏ ਜਾਣ। ਤੇ ਜਦੋਂ ਅਸੀਂ ਨਾਲ ਵੀ ਹੁਣ ਬੈਠੇ ਆ ਤਾਂ ਵੀ ਉਹਨਾਂ ਦੇ ਦਿਮਾਗ ਦੇ ਵਿੱਚ, ਉਹਨਾਂ ਦੇ ਦਿਲ ਦੇ ਵਿੱਚ ਹਮੇਸ਼ਾ ਇੱਕ ਗੱਲ ਹੁੰਦੀ ਹੈ ਵੀ ਪੇੜ ਲਾਣੀ, ਪੇੜ ਲਾਈਏ ਆਪਾਂ, ਵਾਤਾਵਰਣ ਨੂੰ ਸਾਫ਼ ਰੱਖੀਏ। ਲੋਕਾਂ ਨੇ ਜੋ ਸਟਬਲ ਬਰਨਿੰਗ ਤੇ ਹੁਣ ਜੋ ਪਿੱਛੇ ਕਣਕ ਦੀ ਨਾੜ ਨੂੰ ਵੀ ਅੱਗ ਲਾ ਕੇ ਪੇੜ ਬੂਟੇ ਬਹੁਤ ਸਾੜੇ ਨੇ, ਉਹਨਾਂ ਨੂੰ ਵੀ ਸਾਨੂੰ ਬਹੁਤ ਜ਼ਿਆਦਾ ਸਮਝਾਉਣ ਦੀ ਲੋੜ ਹੈ। ਇਸ ਟੈਕਨੀਕ ਦੇ ਵਿੱਚ ਕੀ ਖਾਸ ਹੈ? ਜੋ ਆਪਣੇ ਨਾਰਮਲ ਬੂਟੇ ਹੁੰਦੇ ਨੇ, ਉਹ ਦੋ ਬੂਟਿਆਂ ਦੇ ਵਿੱਚ ਤਕਰੀਬਨ ਆਪਾਂ ਪੰਜ ਤੋਂ ਦਸ ਮੀਟਰ ਦਾ ਗੈਪ ਰੱਖਦੇ ਹਾਂ, ਪਰ ਜੋ ਇਹ ਟੈਕਨੀਕ ਹੈ, ਇਹਦੇ ਵਿੱਚ ਸਿਰਫ ਇੱਕ ਮੀਟਰ ਦਾ ਗੈਪ ਰੱਖਿਆ ਜਾਂਦਾ। ਉਹਦੇ ਪਿੱਛੇ ਰੀਜ਼ਨ ਕੀ ਹੈ? ਜਦੋਂ ਜਾਪਾਨੀਜ਼ ਬੋਟੈਨਿਸਟ ਸੀਗੇ ਮੀਆਵਾਕੀ, ਉਹਨਾਂ ਦਾ ਨਾਮ ਦੇ ਉੱਤੇ ਹੀ ਇਹ ਟੈਕਨੀਕ ਬਣੀ ਹੈ।
ਉਹਨਾਂ ਦੇ ਨਾਮ ਦੇ ਉੱਤੇ ਇਹ ਟੈਕਨੀਕ ਬਣੀ ਹੈ। ਜਦੋਂ ਆਪਣੇ ਸ਼ਹਿਰ ਟੋਕੀਓ ਦੇ ਵਿੱਚ ਉਹ ਰਹਿੰਦੇ ਸੀਗੇ, ਤਾਂ ਉਹਨਾਂ ਨੇ ਦੇਖਿਆ ਕਿ ਉੱਥੇ ਜੋ ਸ਼ਹਿਰਾਂ ਦੇ ਵਿੱਚ ਥਾਵਾਂ ਨੇ, ਉਹ ਬੜੀ ਛੋਟੀਆਂ ਥਾਵਾਂ ਨੇ, ਤੇ ਜੇ ਆਪਾਂ ਨਾਰਮਲ ਟੈਕਨੀਕ ਦੇ ਨਾਲ ਆਪਾਂ ਬੂਟੇ ਲਾਵਾਂਗੇ ਤਾਂ ਤੀਹ, ਚਾਲੀ, ਪੰਜਾਹ, ਸੱਠ, ਸੱਤਰ ਬੂਟੇ ਲੱਗਣਗੇ। ਤਾਂ ਉਹ ਬੋਟੈਨਿਸਟ ਨੇ ਕੰਮ ਕਰਨਾ ਸ਼ੁਰੂ ਕੀਤਾ ਵੀ ਕਿਵੇਂ ਅਸੀਂ ਇੱਥੇ ਡੈਂਸ ਅਫੋਰੈਸਟੇਸ਼ਨ ਕਰ ਸਕਦੇ ਹਾਂ, ਮਤਲਬ ਸੰਘਣਾ ਜੰਗਲ ਕਿੱਦਾਂ ਲਾ ਸਕਦੇ ਹਾਂ। ਤੇ ਉਹਨਾਂ ਨੇ ਕੀ ਰਿਅਲਾਈਜ਼ ਕੀਤਾ ਵੀ ਜੇਕਰ ਅਸੀਂ ਜ਼ਮੀਨ ਨੂੰ ਕੁਝ ਟ੍ਰੀਟਮੈਂਟ ਦੇ ਦਈਏ, ਜਿਵੇਂ ਕਿ ਆਪਾਂ ਉਹਦੇ ਅੰਦਰ ਪਾਣੀ ਰੋਕਣ ਦੀ ਉਹਦੀ ਕਪੈਸਿਟੀ ਨੂੰ ਵਧਾ ਦਈਏ, ਉਹਦੇ ਅੰਦਰ ਨਿਊਟ੍ਰੀਸ਼ਨ ਪਾ ਦਈਏ, ਤਾਂ ਜੋ ਪੌਦੇ ਦੀ ਜਾਂ ਪਲਾਂਟ ਦੀ ਗਰੋਥ ਹੈ ਉਹ ਇੱਕ ਫਾਸਟ ਹੋਊਗੀ ਤੇ ਆਪਣੀ ਜੋ ਡਿਸਟੈਂਸ ਹੈਗਾ, ਦੋ ਪੌਦਿਆਂ ਦੇ ਵਿੱਚ ਦੀ ਦੂਰੀ ਹੈ, ਉਹ ਆਪਾਂ ਘੱਟ ਦੇ ਵਿੱਚ ਲਾ ਸਕਦੇ ਹਾਂ। ਐਸੇ ਟੈਕਨੀਕ ਨੂੰ ਪੰਜਾਬ ਦੇ ਵਿੱਚ ਫੋਲੋ ਕਰਦਿਆਂ ਹੋਇਆਂ ਅਸੀਂ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਤੇ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਵੀ ਤਕਰੀਬਨ ਸੱਠ ਤੋਂ ਵੱਧ ਜੰਗਲ ਲਾਏ ਨੇ। ਤੇ ਹੁਣ ਅੱਜ ਅਸੀਂ ਜ਼ਿਲ੍ਹਾ ਮੋਗਾ ਦਾ ਪਹਿਲਾ ਜੰਗਲ ਅਸੀਂ ਇਸ ਪਿੰਡ ਦੇ ਵਿੱਚ ਲਾਉਣ ਜਾ ਰਹੇ ਹਾਂ। ਇਹਦੇ ਵਿੱਚ ਅਸੀਂ ਤਿੰਨ ਫੁੱਟ ਜੇਸੀਬੀ ਦੇ ਨਾਲ ਮਿੱਟੀ ਪੋਲੀ ਕੀਤੀ, ਉਹਦੇ ਵਿੱਚ ਅਸੀਂ ਵੱਖ-ਵੱਖ ਚੀਜ਼ਾਂ ਪਾਈਆਂ, ਜਿਵੇਂ ਕਿ ਚਾਵਲਾਂ ਦੀ ਫੱਕ ਉਹ ਪਾਇਆ, ਆਪਣੀ ਤੂੜੀ ਪਾਈ, then ਆਪਾਂ ਰਿਓ ਜੋ ਆਪਣੀ ਗੋਬਰ ਖਾਦ ਹੁੰਦੀ ਹੈ, ਪੁਰਾਣੀ ਖਾਦ, ਉਹ ਅਸੀਂ ਪਾਈ। ਇੱਕ ਸਪੈਸ਼ਲ ਤਰ੍ਹਾਂ ਦਾ ਅਸੀਂ ਜੀਵ ਅੰਮ੍ਰਿਤ ਜੋ ਕਿ ਗੁੜ, ਗੋਬਰ ਅਤੇ ਗਊ ਮੂਤਰ ਦੇ ਨਾਲ ਬਣਦਾ ਹੈ, ਉਹ ਅਸੀਂ ਸਪੈਸ਼ਲੀ ਤਿਆਰ ਕੀਤਾ। ਇਸ ਸਾਰੀ ਟੈਕਨੀਕ ਦੇ ਵਿੱਚ ਅਸੀਂ ਹਰ ਤਰੀਕੇ ਦੇ ਬੂਟੇ ਲਾ ਰਹੇ ਹਾਂ, ਛੋਟੀ ਹਾਈਟ ਤੋਂ ਲੈ ਕੇ ਉੱਪਰ ਦੀ ਹਾਈਟ ਦੇ ਬੂਟੇ ਲਾ ਰਹੇ ਹਾਂ। ਮਤਲਬ ਸ਼ਰਬ ਕੈਟਾਗਰੀ ਦੇ ਬੂਟੇ ਵੀ ਨੇ, ਸਬ ਟਰੀ ਕੈਟਾਗਰੀ ਦੇ ਵੀ ਬੂਟੇ ਨੇ, ਟਰੀ ਕੈਟਾਗਰੀ ਦੇ ਵੀ ਬੂਟੇ ਨੇ ਤੇ ਕੈਨੋਪੀ ਜਿਵੇਂ ਆਪਾਂ ਪੀਪਲ, ਬਰਗਦ, ਨਾ ਜਾਮਨ, ਇਸ ਤਰੀਕੇ ਦੇ ਟਾਹਲੀ, ਇਸ ਤਰੀਕੇ ਦੇ ਵੀ ਬੂਟੇ ਆਪਾਂ ਲਾ ਰਹੇ ਹਾਂ। ਹੋਰ ਇੰਪੋਰਟੈਂਟ ਗੱਲ ਕੀ ਹੈ, ਕੋਈ ਵੀ ਆਪਾਂ ਬਾਹਰ ਦੀ ਵੈਰਾਈਟੀ ਨਹੀਂ ਲਾ ਰਹੇ, ਕੋਈ ਇਹਦੇ ਵਿੱਚ ਪਾਮ ਨਹੀਂ, ਕੋਈ ਇਹਦੇ ਅੰਦਰ ਵਿੱਚ ਕੋਈ ਬਾਹਰ ਦੀ ਵੈਰਾਈਟੀ, ਸਾਰੀ ਆਪਣੀਆਂ ਪੰਜਾਬ ਦੀਆਂ ਲੋਕਲ ਵੈਰਾਈਟੀਜ਼ ਆਪਾਂ ਇਹਦੇ ਵਿੱਚ ਲਾਉਣ ਜਾ ਰਹੇ ਹਾਂ। ਇਹਦਾ ਰਿਜ਼ਲਟ ਜੋ ਹੈ ਉਹ ਮੈਂ ਆਪਦੇ ਮੂੰਹੋਂ ਦੱਸਣ ਦੀ ਬਜਾਏ ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਆਪਾਂ ਅੱਠ ਦਸ ਮਹੀਨੇ ਬਾਅਦ ਜਦੋਂ ਐਸੇ ਹੀ ਥਾਂ ਤੋਂ ਲੰਘਿਆ ਕਰੋਗੇ ਤਾਂ ਤੁਸੀਂ ਮੈਨੂੰ ਯਾਦ ਕਰਿਆ ਕਰੋਗੇ ਤੇ ਐਮਐਲਏ ਸਾਹਿਬ ਨੂੰ ਵੀ ਦੁਆਵਾਂ ਦਿਆ ਕਰੋਗੇ ਕਿ ਉਹਨਾਂ ਨੇ ਜੋ ਇਹ ਜੰਗਲ ਲਵਾਇਆ ਉਹ ਬੜਾ ਹੀ ਸੋਹਣਾ ਲਵਾਇਆ। ਇਹਦੀ ਗਰੋਥ ਜੋ ਹੋਊਗੀ ਉਹ ਨਾਰਮਲ ਗਰੋਥ ਦੇ ਨਾਲੋਂ ਪੰਜ ਤੋਂ ਦਸ ਗੁਣਾ ਫਾਸਟ ਹੁੰਦੀ ਹੈ।
ਨਾਲ ਦੀ ਨਾਲ ਜੋ ਇੱਥੇ ਬਾਇਓਡਾਇਵਰਸਿਟੀ, ਕਹਿਣ ਦਾ ਭਾਵ ਇਹ ਹੈਗਾ ਕਿ ਜੋ ਆਪਣੇ ਪੰਛੀ, ਪੰਛੀ, ਜਾਨਵਰ ਜੋ ਇੱਥੇ ਆਣਗੇ, ਉਹ ਆਪਣੇ ਬਾਇਓਡਾਇਵਰਸਿਟੀ ਦੇ ਵਿੱਚ ਐਡ ਕਰਨਗੇ। ਤੇ ਫਿਰ ਤੋਂ ਮੈਂ ਸਾਰਿਆਂ ਨੂੰ ਵਧਾਈ ਦਿੰਦਾ, ਜੋ ਇੱਥੇ ਸਰਪੰਚ ਸਾਹਿਬਾਨ ਬੈਠੇ ਨੇ, ਉਹਨਾਂ ਨੂੰ ਇਹ ਬੇਨਤੀ ਵੀ ਕਰਦਾ ਕਿ ਵੱਧ ਤੋਂ ਵੱਧ ਆਪਾਂ ਪਿੰਡ ਦੀਆਂ ਜ਼ਮੀਨਾਂ ਨੂੰ ਆਇਡੈਂਟੀਫਾਈ ਕਰਕੇ ਇਸ ਤਰ੍ਹਾਂ ਦੇ ਮਿਨੀ ਜੰਗਲ ਲਾਈਏ, ਤਾਂ ਜੋ ਅਸੀਂ ਵਾਤਾਵਰਣ ਨੂੰ ਸ਼ੁੱਧ ਕਰ ਸਕੀਏ। ਇੱਕ ਆਲਟਰੇਸ਼ਨ ਅਸੀਂ ਇਸ ਟੈਕਨੀਕ ਵਿੱਚ ਹੋਰ ਕੀਤੀ ਹੈ। ਇਹਦੇ ਵਿੱਚ ਅਸੀਂ ਦਸ ਦਸ ਫੁੱਟ ਦੇ, ਪੰਦਰਾਂ ਪੰਦਰਾਂ ਫੁੱਟ ਦੇ ਰਸਤੇ ਜ਼ਰੂਰ ਛੱਡੇ ਨੇ। ਉਹਦਾ ਮਤਲਬ ਕੀ ਹੈ ਵੀ ਕੱਲ ਨੂੰ ਜਦੋਂ ਇਹ ਜੰਗਲ ਹਰਾ ਭਰਾ ਹੋ ਜਾਊਗਾ ਤਾਂ ਪਿੰਡ ਦੇ ਨਿਵਾਸੀ ਉਹਦੇ ਅੰਦਰ ਘੁੰਮ ਕੇ ਆਪਦੀ ਵਾਕ ਕਰ ਸਕਣ। ਵੀ ਆਪਾਂ ਇਸ ਤਰੀਕੇ ਦਾ ਫੋਰੈਸਟ ਲਾ ਰਹੇ ਹਾਂ ਜੋ ਕਿ ਸਾਰੇ ਲੋਕ ਯੂਜ਼ ਕਰ ਸਕਣ, ਵਰਤੋਂ ਦੇ ਵਿੱਚ ਆ ਸਕੇ। ਆਪਾਂ ਉੱਥੇ ਬੈਠ ਕੇ ਆਪਦੀ ਪਿਕਨਿਕ ਬਣਾ ਸਕੀਏ, ਆਪਾਂ ਉੱਥੇ ਬੈਠ ਕੇ ਆਪਦਾ ਯੋਗਾ ਕਰ ਸਕੀਏ, ਆਪਾਂ ਸ਼ਾਮ ਨੂੰ ਉੱਥੇ ਘੁੰਮ ਸਕੀਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਫਿਰ ਤੋਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਦੁਬਾਰਾ ਤੋਂ ਬੇਨਤੀ ਕਰਦਾ ਵੀ ਇਸ ਟੈਕਨੀਕ ਦੇ ਅੰਦਰ ਆਪਾਂ ਵੱਧ ਤੋਂ ਵੱਧ ਥਾਵਾਂ ਆਇਡੈਂਟੀਫਾਈ ਕਰੀਏ, ਤਾਂ ਜੋ ਜ਼ਿਲ੍ਹਾ ਮੋਗਾ ਇੱਕ ਹਰਾ ਭਰਾ ਜ਼ਿਲ੍ਹਾ ਬਣੇ। ਧੰਨਵਾਦ।
ਸਿੰਘ ਤੱਕ ਜਾਂਦਾ ਜੀ, ਲਗਭਗ ਦੋ ਸਵਾ ਦੋ ਕਿਲੋਮੀਟਰ ਹੈ। ਉਹ ਕੰਕਰੀਟ ਅਤੇ ਇੰਟਰਲੋਕ ਟਾਇਲ ਦੇ ਨਾਲ ਬਣਾਇਆ ਗਿਆ ਜੀ। ਇੱਕ ਖੇਡ ਸਟੇਡੀਅਮ ਜਿਹੜਾ ਸਾਡਾ, ਉਹਦੇ ਪਿਛਲੇ ਪਾਸੇ ਧੁੱਪ ਸੜੀਆਂ ਦੀ ਬਸਤੀ ਵੱਜਦੀ ਹੈ ਜੀ, ਉੱਥੇ ਇੰਟਰਲੋਕ ਨਾਲ ਚੁਣਿਆ ਗਿਆ ਜੀ ਉਹ ਰਸਤਾ। ਇੱਕ ਡਾਕਟਰ ਨਿਰਮਲ ਸਿੰਘ ਦੇ ਘਰ ਦੇ ਅੱਗੇ ਦੀ ਪੁਰਾਣੇ ਸ਼ਮਸ਼ਾਨ ਘਾਟ ਨੂੰ ਰਸਤਾ ਜਾਂਦਾ, ਉਹਦੀ ਵੀ ਕੰਕਰੀਟ ਨਾਲ ਉਸਾਰੀ ਕੀਤੀ ਗਈ ਹੈ ਜੀ। ਜਿਹੜੇ ਸਾਡੇ ਮੌਜੂਦਾ ਮੈਂਬਰ ਆ ਨਿਰਮਲ ਸਿੰਘ ਜੀ, ਉਹਨਾਂ ਦੇ ਘਰ ਦੇ ਨਾਲ ਦੀ ਪਿਛਲੇ ਪਾਸੇ ਗਲੀ ਹੈ, ਇੰਟਰਲੋਕ ਨਾਲ ਚਿਣੀ ਗਈ ਹੈ ਜੀ। ਫਿਰ ਵਾਰਡ ਨੰਬਰ ਇੱਕ ਦੇ ਵਿੱਚ ਜਿਹੜੀ ਛੱਪੜ ਦੇ ਕੋਲੇ ਆ ਜਾਂਦੀ ਹੈ, ਉਹ ਗਲੀ ਦੇ ਵਿੱਚ ਆਪਾਂ ਉਹਨੂੰ ਜਗ੍ਹਾ ਵਾਲੀ ਗਲੀ ਦੇ ਨਾਂ ਨਾਲ ਜਾਣਿਆ ਜਾਂਦਾ, ਉੱਥੇ ਸੀਵਰੇਜ ਵੀ ਪਾਈ ਗਈ ਹੈ ਤੇ ਇੰਟਰਲੋਕ ਵੀ ਲਾਈ ਗਈ ਹੈ। ਫਿਰ ਡੀਸੀ ਸਾਹਿਬ, ਤੁਹਾਨੂੰ ਇੱਕ ਅਸੀਂ ਦੱਸਣਾ ਚਾਹੁੰਦੇ ਹਾਂ, ਜਿਵੇਂ ਇਹ ਮੀਆਂਵਾਕੀ ਲਈ ਸਾਡਾ ਪਿੰਡ ਪਹਿਲੇ ਨੰਬਰ ਤੇ ਤੁਸੀਂ ਚੁਣਿਆ ਜੀ ਜੰਗਲ ਲਾਉਣ ਲਈ, ਉਸੇ ਤਰ੍ਹਾਂ ਹੀ ਜ਼ਿਲ੍ਹੇ ਦੇ ਵਿੱਚ ਸਾਡੀ ਪੰਚਾਇਤ ਨੇ ਸਭ ਤੋਂ ਪਹਿਲਾਂ ਸੀਸੀਟੀਵੀ ਕੈਮਰੇ ਲਾਏ ਆ ਜੀ ਤੇ ਸੇਫਟੀ ਮਿਰਰ ਲਾਏ ਆ ਵੀ ਐਕਸੀਡੈਂਟ ਵਗੈਰਾ ਨਾ ਹੋਣ। ਤੇ ਜੀ ਨਾਲ ਅਸੀਂ ਸੈਨੀਟੇਸ਼ਨ, ਜਿਹੜਾ ਪੀਣ ਵਾਲੇ ਪਾਣੀ ਦੇ ਨਵੇਂ ਕਨੈਕਸ਼ਨ ਦਿੱਤੇ ਆ ਜੀ, ਪੁਰਾਣੀ ਲਾਈਨਾਂ ਦੀ ਰਿਪੇਅਰ ਕੀਤੀ ਗਈ ਹੈ। ਜਿਹੜੀ ਮੇਨ ਸਪਲਾਈ ਸੀਗੀ ਉਹ ਸਹੀ ਨਹੀਂ ਸੀ ਚੱਲ ਰਹੀ, ਉਹ ਸਵਾਰੀ ਪੱਟ ਕੇ ਦੁਬਾਰਾ ਨਵੇਂ ਸਿਰੇ ਤੋਂ ਉੱਥੋਂ ਵਾਟਰ ਵਰਕਸ ਟੈਂਕੀ ਤੋਂ ਕੀਤੀ ਗਈ ਹੈ ਜੀ। ਜਿਹੜਾ ਸ਼ਮਸ਼ਾਨ ਘਾਟ ਆ ਜੀ ਸਾਡੇ, ਉਹਦਾ ਨਵੀਨੀਕਰਨ ਕੀਤਾ ਗਿਆ ਜੀ। ਡੀਸੀ ਸਾਹਿਬ, ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਹਾਂ, ਅਸੀਂ ਜਿਵੇਂ ਆਮ ਮੋਗੇ ਸ਼ਹਿਰਾਂ 'ਚ ਜਾਂ ਵੱਡੇ ਸ਼ਹਿਰਾਂ 'ਚ, ਲੁਧਿਆਣੇ ਆ ਜੀ, ਬਾਲਣ ਵਾਸਤੇ ਐਮਐਲਏ ਸਾਹਿਬ ਬਣਾਇਆ ਹੁੰਦਾ, ਮੋਗੇ ਜਾਂ ਲੁਧਿਆਣੇ ਦੇਖਿਆ ਸੀ ਵੀ ਜਿਹੜੀਆਂ ਪਰਿਵਾਰਾਂ ਕੋਲੇ ਆਪਣੇ ਸਾਧਨ ਨਹੀਂ ਜਾਂ ਬਾਲਣ ਨਹੀਂ ਖਰੀਦ ਸਕਦੇ, ਉਹਨਾਂ ਨੂੰ ਉੱਥੋਂ ਬਾਲਣ ਫ੍ਰੀ 'ਚ ਦਿੱਤਾ ਜਾਂਦਾ ਤੇ ਉੱਥੇ ਹੀ ਬੰਦੇ ਬਾਲਣ ਚਿਣਦੇ ਵੀ ਆ, ਉਹਦਾ ਰੱਖ ਰਖਾਅ ਵੀ ਕਰਦੇ ਆ ਸਿਵੇ ਦਾ।
ਤੇ ਜੇ ਕੋਈ ਆਪਦਾ ਬਾਲਣ ਦੇ ਰਕਮ ਦੇ ਸਕਦਾ ਉਹ ਜ਼ਰੂਰ ਦੇਵੇ ਸ਼ਰਧਾ ਮੁਤਾਬਕ, ਨਹੀਂ ਤੇ ਜੇ ਕੋਈ ਦੇਣ ਜੋਗਾ ਤੇ ਪੰਚਾਇਤ ਦਊ ਤੇ ਸਾਡਾ ਨਗਰ ਦਊਗਾ ਜੀ। ਉਹਦੇ ਵਾਸਤੇ ਅਸੀਂ ਸੱਠ ਬਾਈ ਚਾਲੀ ਦਾ ਕਮਰਾ ਬਣਾ ਕੇ ਤਿਆਰ ਆ ਹੋ ਚੁੱਕਾ ਜੀ ਸਾਡਾ। ਫਿਰ ਜਿਹੜੇ ਸਾਡੇ ਡੀਸੀ ਸਾਹਿਬ ਸਾਧੂ ਦਿਆਲ ਸਿੰਘ ਆਰਫ ਸਾਡੇ ਬਹੁਤ ਉੱਘੇ ਮਹਾਨ ਕਵੀ ਹੋਏ ਆ ਜੀ, ਸਾਡੇ ਨਗਰ ਨੂੰ ਉਹਨਾਂ ਦੇ ਨਾਂ ਤੇ ਜਾਣਿਆ ਜਾਂਦਾ। ਉਹਨਾਂ ਨੇ ਜਿੱਥੇ ਆਪਣਾ ਤਪਸਥਾਨ ਉਹਨਾਂ ਦਾ ਗੁਰੂ ਘਰ ਬਣਿਆ ਜੀ, ਉਹ ਪਾਰਕ ਦੇ ਨਾਲ ਦੀ ਹੈ ਜੀ, ਉੱਥੋਂ ਤੱਕ ਵੀ ਇੰਟਰਲੋਕ ਨਾਲ ਉਹ ਰਸਤਾ ਚਿਣਿਆ ਗਿਆ ਜੀ। ਇਹ ਸਾਡੇ ਇੱਕ ਇੱਥੋਂ ਰਸਤਾ ਡੀਸੀ ਸਾਹਿਬ ਗਾਰਡਨ ਕਲੋਨੀ ਨੂੰ ਜਾਂਦਾ ਜੀ। ਇਹ ਆਜ਼ਾਦੀ ਤੋਂ ਬਾਅਦ ਨੌ ਜਾਂ ਦਸ ਗਾਰਡਨ ਕਲੋਨੀਆਂ ਸਾਰੇ ਪੰਜਾਬ 'ਚ ਬਣੀਆਂ ਜੀ। ਉਹਨਾਂ ਦੇ ਹਰ ਘਰ ਦੇ ਅੱਗੋਂ ਦੀ ਅੱਠ ਕਿੱਲਿਆਂ ਦਾ ਪਲਾਟ ਆ ਜੀ, ਉਹਦੇ ਅੱਗੋਂ ਦੀ ਵੀ ਸੜਕ ਜਾਂਦੀ, ਉਹਨਾਂ ਦੇ ਪਿੱਛੇ ਵੀ ਸੜਕ ਹੈ। ਪੰਜਾਹ ਕੁ ਘਰ ਸੀ ਉੱਥੇ, ਪਹਿਲਾਂ ਬਾਗ ਲੱਗੇ ਹੁੰਦੇ ਸੀ ਜੀ, ਪਰ ਉੱਥੇ ਉਹਨਾਂ ਦਾ ਸ਼ਮਸ਼ਾਨ ਘਾਟ ਮੇਨ ਸੜਕ ਤੋਂ ਪੰਦਰਾਂ ਕੁ ਕਿੱਲੇ ਸੀਗਾ ਤੇ ਉੱਥੇ ਇੱਕ ਇੱਟ ਵੀ ਨਹੀਂ ਸੀ ਲੱਗੀ ਆਜ਼ਾਦੀ ਤੋਂ ਬਾਅਦ ਜੀ। ਉਹ ਵੀ ਸਾਡੀ ਪੰਚਾਇਤ ਨੇ ਉਹ ਪੰਦਰਾਂ ਕਿੱਲਿਆਂ ਦਾ ਰਸਤਾ ਜਿਹੜਾ ਗਾਰਡਨ ਕਲੋਨੀ ਵਾਲਾ ਵੀ ਬਣਾਇਆ ਜੀ। ਜਿਹੜੀ ਅਸੀਂ ਸੀਵਰੇਜ ਆਪਣੇ ਟਾਈਮ 'ਚ ਪਾਈ ਹੈ ਜੀ, ਔਸਤਨ ਇਹ ਅਠਾਰਾਂ ਕੁ ਸੌ ਫੁੱਟ ਹੈਗੀ ਹੈ ਜੀ ਜਿਹੜੀ ਅਸੀਂ ਪਾ ਚੁੱਕੇ ਹਾਂ। ਤੇ ਇੱਕ ਸਾਡਾ ਆਪਣੇ ਜਿਹੜੇ ਕੋਕਰੀ ਰੋਡ ਤੋਂ ਦੂਜਾ ਭਿੰਡਰ ਰੋਡ ਨੂੰ ਜੋੜਦਾ ਮੰਡੀ ਦੇ ਵਿੱਚ ਦੀ ਹੈ ਜੀ। ਇਹ ਐਮਐਲਏ ਸਾਹਿਬ ਵੋਟਾਂ ਤੋਂ ਪਹਿਲਾਂ ਆਏ ਸੀ ਤੇ ਬਹੁਤ ਖਸਤਾ ਹਾਲਤ ਸੀ ਤੇ ਇਹ ਵਾਅਦਾ ਕਰਕੇ ਗਏ ਸੀ ਵੀ ਜਦੋਂ ਆਪਾਂ ਐਮਐਲਏ ਬਣ ਕੇ ਆਪਣੀ ਪੰਚਾਇਤ ਬਣੂ ਤੇ ਇੱਥੇ ਇਹ ਰਸਤਾ ਬਹੁਤ ਸੋਹਣੇ ਤਰੀਕੇ ਨਾਲ ਚਿਣਿਆ ਜਾਊਗਾ। ਉਹ ਵੀ ਬਣ ਚੁੱਕਾ ਜੀ ਐਮਐਲਏ ਸਾਹਿਬ। ਤੇ ਇੱਕ ਜਿਹੜੀ ਸਾਡੀ ਦੁਰਦਸ਼ਾ ਸਭ ਤੋਂ ਮਾੜੀ ਸੀ ਜੀ, ਇਹ ਸਾਡਾ ਜਿਹੜਾ ਕੋਟੀ ਸਿੰਘਾਂ ਤੋਂ ਗਾਲਬ ਰੋਡ ਜਾਂਦਾ ਸੀਗਾ, ਉਹਦੇ ਵਿੱਚ ਜਿਹੜੇ ਸਾਡੇ ਪਿੰਡ ਦੇ ਵਿੱਚ ਵਿੱਚ ਹੀ ਸਾਢੇ ਤਿੰਨ ਤੋਂ ਪੌਣੇ ਚਾਰ ਕਰੋੜ ਦੀ ਲਾਗਤ ਨਾਲ ਸੜਕ ਬਣ ਚੁੱਕੀ ਹੈ ਜੀ। ਤੇ ਇੱਕ ਡੀਸੀ ਸਾਹਿਬ ਐਮਐਲਏ ਸਾਹਿਬ ਨੇ ਸਾਡੇ ਪਿੰਡ ਨੂੰ ਇੱਕ ਕਰੋੜ ਵੀਹ ਲੱਖ ਰੁਪਈਏ ਦੇ ਦੇ ਨਾਲ ਪੀਐਮ ਸ਼੍ਰੀ ਸਕੀਮ ਦੇ ਤਹਿਤ ਸਾਡੇ ਪ੍ਰਾਇਮਰੀ ਸਕੂਲ ਦੀ ਇਮਾਰਤ ਵਾਸਤੇ ਇੱਕ ਕਰੋੜ ਵੀਹ ਲੱਖ ਰੁਪਏ ਦੀ ਗ੍ਰਾਂਟ ਦੇ ਚੁੱਕੀ ਹੈ ਤੇ ਕੰਮ ਉਹਦਾ ਚੱਲ ਰਿਹਾ ਜੀ। ਤੇ ਹੋਰ ਵੀ ਕਈ ਕੰਮ ਚੱਲ ਰਹੇ ਆ ਜਿਹੜੇ ਛੋਟੇ ਛੋਟੇ, ਉਹਨਾਂ ਨੂੰ ਜੀ ਪੰਜ ਦਸ ਲੱਖ ਵਾਲੇ ਨੂੰ ਅਸੀਂ ਨਹੀਂ ਉਹ ਗਿਣਤੀ 'ਚ ਨਹੀਂ ਰੱਖਿਆ, ਜਿਹੜਾ ਵੀਹ ਪੱਚੀ ਲੱਖ ਤੋਂ ਉੱਪਰਲਾ ਸੀ ਉਹ ਆ। ਉਹਦੇ ਹੁਣ ਤੁਹਾਡੇ ਤੋਂ ਤੇ ਐਮਐਲਏ ਸਾਹਿਬ ਤੋਂ ਉਹਨਾਂ ਦਾ ਅਸੀਂ ਜੀ ਘੁੰਡ ਚੁਕਾਈ ਕਰਾਵਾਂਗੇ, ਇਹ ਕੰਮ ਸਾਡੇ ਹੋ ਚੁੱਕੇ ਆ। ਤੇ ਇੱਕ ਸਾਡੇ ਅੱਜ ਜੀ ਰਾਜੀਵ ਗਾਂਧੀ ਸੇਵਾ ਕੇਂਦਰ ਵੀ ਬਣਨ ਜਾ ਰਿਹਾ ਜੀ, ਉਹਦਾ ਵੀ ਅਸੀਂ ਤੁਹਾਡੇ ਤੋਂ ਚਾਹੁੰਦੇ ਹਾਂ ਵੀ ਤੁਸੀਂ ਨੀਂਹ ਪੱਥਰ ਰੱਖ ਕੇ ਜਾਓ ਜੀ। ਉਹ ਅਠਾਰਾਂ ਕੁ ਲੱਖ ਰੁਪਏ ਦੀ ਲਾਗਤ ਨਾਲ ਸਾਡਾ ਉਹ ਵੀ ਪਾਸ ਹੋ ਚੁੱਕਾ ਜੀ ਨਰੇਗਾ ਸਕੀਮ ਦੇ ਤਹਿਤ। ਹੁਣ ਮੈਂ ਬੇਨਤੀ ਕਰੂੰਗਾ ਐਮਐਲਏ ਸਾਹਿਬ ਨੂੰ, ਮੈਂ ਸਾਰੇ ਨਗਰ ਵੱਲੋਂ, ਪੰਚਾਇਤ ਵੱਲੋਂ ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਦਾ ਵੋਟਾਂ 'ਚ ਵੀ ਦੋ ਨੰਬਰ ਦਾ ਪਿੰਡ ਹੈ ਜੀ, ਜ਼ਮੀਨ ਦੇ ਰਕਬੇ 'ਚ ਵੀ ਦੋ ਨੰਬਰ ਦਾ ਪਿੰਡ ਹੈ।
ਡੀਸੀ ਸਾਹਿਬ
ਪਚਵੰਜਾ ਸੌ ਏਕੜ ਸਾਡੇ ਪਿੰਡ ਦੀ ਜ਼ਮੀਨ ਹੈ ਜੀ ਤੇ ਲਗਭਗ ਪਚਵੰਜਾ ਸੌ ਸਾਡੇ ਪਿੰਡ ਦੀ ਵੋਟ ਹੈ ਜੀ, ਅੱਠ ਹਜ਼ਾਰ ਪਲੱਸ ਸਾਡੀ ਆਬਾਦੀ ਹੈ ਜੀ ਜਿਹੜੀ ਕਾਗਜ਼ਾਂ ਦੇ ਵਿੱਚ ਹੈ। ਤੇ ਵੈਸੇ ਕੋਈ ਦੋ ਹਜ਼ਾਰ ਪੱਚੀ ਸੌ ਭੱਠਿਆਂ ਕਰਕੇ ਸਾਡੇ ਪਿੰਡੋਂ ਆ ਕੇ ਬੈਠੇ ਹੋਏ, ਉਹ ਜਿਹੜੇ ਗਿਣਤੀ ਮਿਣਤੀ 'ਚ ਨਹੀਂ ਗਏ। ਦਸ ਹਜ਼ਾਰ ਤੋਂ ਉੱਪਰ ਦੀ ਆਬਾਦੀ ਹੈ ਸਾਡੇ ਪਿੰਡ ਦੀ। ਅਸੀਂ ਛੋਟੀਆਂ ਛੋਟੀਆਂ ਮੰਗਾਂ ਜਿਵੇਂ ਕਹਿ ਲਈਏ ਸਾਡੇ ਪਿੰਡ ਨੂੰ ਜੀ ਸੋਲਰ ਦਾ ਕੀਤਾ ਜਾਵੇ ਪ੍ਰੋਜੈਕਟ, ਸਾਰੇ ਪਿੰਡ 'ਚ ਸੋਲਰ ਲਾਈਟਾਂ ਲਾਈਆਂ ਜਾਣ ਜੀ। ਇੱਕ ਸਾਡੇ ਨਗਰ ਦੀ ਮੰਗ ਹੈ ਕਿ ਰੂੜੀਆਂ ਸਾਡੇ ਪਿੰਡ 'ਚ ਜਗ੍ਹਾ ਦੀ ਘਾਟ ਹੋ ਚੁੱਕੀ ਹੈ ਜੀ, ਤੇ ਉਹ ਸੜਕਾਂ ਦੇ ਉੱਤੇ ਰੂੜੀਆਂ ਲੱਗੀਆਂ ਹੋਈਆਂ। ਅਸੀਂ ਚਾਹੁੰਦੇ ਹਾਂ ਸੋਲਿਡ ਵੇਸਟ ਜਿਹੜਾ ਕੋਈ ਮੈਨੇਜਮੈਂਟ ਪਲਾਂਟ ਲੱਗੇ, ਉਹਦੇ 'ਚ ਅਸੀਂ ਬਾਇਓਗੈਸ ਦਾ ਵੀ ਕਰ ਸਕੀਏ ਜੀ। ਜਿਹੜੇ ਸਾਡੇ ਪਿੰਡ 'ਚ ਜਾਨਵਰ, ਗਊਆਂ, ਮੱਝਾਂ ਕਈਆਂ ਲੋਕਾਂ ਨੇ ਰੱਖੀਆਂ ਹੋਈਆਂ, ਅਸੀਂ ਗੋਬਰ ਤੋਂ ਕੋਈ ਬਾਇਓਗੈਸ ਬਣਾ ਕੇ ਤੇ ਜਿਹੜੇ ਆ ਘਰਾਂ ਦੇ ਵਿੱਚੋਂ ਲਿਫਾਫੇ ਜਾਂ ਕੁਛ ਹੋਰ ਇਕੱਠਾ ਹੁੰਦਾ, ਉਹਦੇ ਤੋਂ ਅਸੀਂ ਕੋਈ ਪ੍ਰੋਜੈਕਟ ਤਿਆਰ ਹੋ ਸਕੇ। ਜਿਵੇਂ ਕੋਈ ਮਾਨਸਾ 'ਚ ਅਸੀਂ ਵੇਖਿਆ ਸੀ ਨੈੱਟ ਤੇ ਕਿ ਉਹ ਕੋਈ ਇੰਟਰਲੈਕ ਟਾਇਲ ਵਗੈਰਾ ਕੁਛ ਤਿਆਰ ਕਰਦੇ ਆ। ਤੇ ਸਾਡੇ ਨਗਰ ਨੂੰ ਸਾਡੀ ਪੰਚਾਇਤ ਦੀ ਮੰਗ ਆ ਜੀ, ਜਿਵੇਂ ਡੀਸੀ ਸਾਹਿਬ ਜਾਂ ਐਮਐਲਏ ਸਾਹਿਬ ਜਾਂ ਐਮਪੀ ਸਾਹਿਬ ਗੋਦ ਲੈਂਦੇ ਹੁੰਦੇ ਆ ਜੀ, ਸਾਡੇ ਪਿੰਡ ਨੂੰ ਵੀ ਗੋਦ ਲੈ ਲਿਆ ਜਾਵੇ ਤੁਹਾਡੇ ਵੱਲੋਂ ਜੀ, ਤੇ ਸਾਰੀ ਪੰਚਾਇਤ ਵੀ ਤੁਹਾਡੇ ਕੋਲ ਅਸੀਂ ਗੋਦ ਆਪ ਆਉਣ ਨੂੰ ਤਿਆਰ ਆ ਜੀ। ਸਾਡੇ ਨਗਰ ਤੇ ਸਵੱਲੀ ਨਿਗਾਹ ਰੱਖੀ ਜਾਵੇ ਕਿ ਸਾਡੇ ਨਗਰ ਦੇ ਵਿੱਚ ਕਿਹੜੇ ਕੋਈ ਪ੍ਰੋਜੈਕਟ ਚੱਲ ਸਕਦੇ ਆ, ਨਵੇਂ ਆ ਸਕਦੇ ਆ। ਜੋ ਸਾਡੇ ਪਿੰਡ ਤੋਂ ਪੰਚਾਇਤ ਨੂੰ ਸਹਿਯੋਗ ਦੀ ਲੋੜ ਹੋਊਗੀ, ਅਸੀਂ ਕੋਰੇ ਕਾਗਜ਼ ਤੇ ਲਿਖ ਕੇ ਦੇਣ ਨੂੰ ਤਿਆਰ ਆ। ਕੋਈ ਵੀ ਕਿਸੇ ਤਰ੍ਹਾਂ ਦਾ ਐਕਸਪੈਰੀਮੈਂਟ ਕਰਨਾ ਹੋਵੇ, ਕੋਈ ਨਵਾਂ ਪ੍ਰੋਜੈਕਟ ਲਾਉਣਾ ਹੋਵੇ, ਕੁਛ ਵੀ ਕਿਸੇ ਤਰ੍ਹਾਂ ਦੀ ਜਾਂਚ ਕਰਨੀ ਹੋਵੇ, ਕੋਈ ਵੀ ਹੋਵੇ, ਸਾਡਾ ਪਿੰਡ ਸਭ ਤੋਂ ਮੂਹਰੇ, ਸਭ ਤੋਂ ਪਹਿਲਾਂ ਮਤਾ ਪਾ ਕੇ ਦੇਵਾਂਗੇ ਜੀ ਅਸੀਂ। ਸਾਡੀ ਪੰਚਾਇਤ ਇੱਕ ਮੁੱਠ ਹੈ ਬਿਲਕੁਲ ਪੂਰੀ ਤਰ੍ਹਾਂ। ਤੁਹਾਡੇ ਤੋਂ ਅਸੀਂ ਇਸੇ ਤਰ੍ਹਾਂ ਹੀ ਸਹਿਯੋਗ ਦੀ ਪੂਰਨ ਉਮੀਦ, ਵਿਸ਼ਵਾਸ ਆ, ਸਾਨੂੰ ਆਸ ਆ, ਜਿਵੇਂ ਸਾਡੇ ਤੇ ਤੁਸੀਂ ਪਹਿਲਾਂ ਮਿਹਰ ਭਰਿਆ ਹੱਥ ਰੱਖਿਆ, ਇਸੇ ਤਰ੍ਹਾਂ ਹੀ ਸਾਡੇ ਪਿੰਡ ਤੇ ਸਾਡੀ ਪੰਚਾਇਤ ਤੇ ਤੁਸੀਂ ਆਪਣਾ ਮਿਹਰ ਭਰਿਆ ਹੱਥ ਰੱਖੋਗੇ। ਹੁਣ ਮੈਂ ਬੇਨਤੀ ਕਰਦਾ ਐਮਐਲਏ ਸਾਹਿਬ ਨੂੰ, ਆਪਣੇ ਵੱਡੇ ਵੀਰ ਸਰਦਾਰ ਦਵਿੰਦਰਜੀਤ ਸਿੰਘ
ਏਪੀਓ, ਸਾਡੇ ਵੱਖ-ਵੱਖ ਵਿਭਾਗਾਂ ਦੇ ਅਫਸਰ ਸਾਹਿਬਾਨ, ਮੇਰੇ ਚੇਅਰਮੈਨ, ਬਲਾਕ ਪ੍ਰਧਾਨ, ਸਰਪੰਚ ਸਾਹਿਬਾਨ, ਪ੍ਰਧਾਨ ਸਾਹਿਬਾਨ, ਇਸ ਨਗਰ ਦੀ ਸਮੁੱਚੀ ਪੰਚਾਇਤ, ਸਾਰਿਆਂ ਨੂੰ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲਾਲਾਬਾਦ ਵਾਲਿਓ, ਤੁਹਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਜ਼ਿਲ੍ਹੇ ਦੇ ਵਿੱਚੋਂ ਤੁਹਾਡਾ ਜਿਹੜਾ ਪਿੰਡ ਹੈ ਉਹ ਇਸ ਕੰਮ ਲਈ ਚੁਣਿਆ। ਤੁਹਾਨੂੰ ਮੇਥੋਂ ਪਹਿਲਾਂ ਬੋਲਦਿਆਂ ਡੀਸੀ ਸਾਹਿਬ ਨੇ, ਏਡੀਸੀ ਸਾਹਿਬ ਨੇ ਬੜੇ ਵਿਸਤਾਰ ਨਾਲ ਦੱਸਿਆ ਕਿ ਰੁੱਖਾਂ ਦੀ ਕੀ ਅਹਿਮੀਅਤ ਹੈ ਸਾਡੇ ਜੀਵਨ ਦੇ ਵਿੱਚ। ਮੈਨੂੰ ਯਾਦ ਹੈ ਜਦੋਂ ਮੈਂ ਪਹਿਲੀ ਵਾਰੀ ਵਿਧਾਨ ਸਭਾ ਦੇ ਵਿੱਚ ਪਹੁੰਚਿਆ ਸੀ ਤੁਹਾਡੀ ਕਿਰਪਾ ਦੇ ਨਾਲ, ਤੇ ਸਭ ਤੋਂ ਜਿਹੜਾ ਪਹਿਲਾ ਸਵਾਲ ਸੀ ਮੇਰਾ ਵਿਧਾਨ ਸਭਾ ਦੇ ਵਿੱਚ, ਉਹ ਰੁੱਖਾਂ ਬਾਰੇ ਸੀ ਕਿ ਅਸੀਂ ਜਿਹੜੇ ਰੁੱਖ ਹੈ ਉਹਨਾਂ ਦੀ ਗਿਣਤੀ ਕਿਵੇਂ ਵਧਾ ਸਕਦੇ ਹਾਂ।
ਤੇ ਉਦੋਂ ਮੈਂ ਦੋ ਸਲਾਹ ਦਿੱਤੀਆਂ ਸੀਗੀਆਂ ਪੰਜਾਬ ਸਰਕਾਰ ਨੂੰ। ਇੱਕ ਤਾਂ ਇਹ ਸੀ ਕਿ ਜਿੰਨੀ ਪੰਚਾਇਤੀ ਜ਼ਮੀਨ ਹੈ ਆਪਣੀ ਪੰਜਾਬ ਦੀ, ਘੱਟੋ ਘੱਟ ਜਿੰਨੀ ਇੱਕ ਪਿੰਡ ਦੀ ਹੈ, ਸਮਝ ਲਓ ਵੀ ਜੇ ਇਸ ਪਿੰਡ ਦੀ ਦਸ ਕਿੱਲੇ ਪੰਚਾਇਤੀ ਜ਼ਮੀਨ ਹੈ ਤੇ ਉਹਦੇ ਵਿੱਚ ਪੱਚੀ ਪਰਸੈਂਟ ਯਾਨੀ ਕਿ ਢਾਈ ਕਿੱਲੇ ਉੱਥੇ ਪੱਕੇ ਜਿਹੜੇ ਵਣ ਵਾਸਤੇ ਆ, ਜਿਹੜੇ ਜੰਗਲ ਵਾਸਤੇ ਉਹ ਰੱਖ ਦਿੱਤੇ ਜਾਣ ਕਿ ਇਹਦੇ ਵਿੱਚ ਢਾਈ ਕਿੱਲਿਆਂ ਦੇ ਵਿੱਚ ਜੰਗਲ ਲੱਗੂਗਾ। ਫਿਰ ਜਿਹੜੀ ਸਾਡੀ ਆਬੋ ਹਵਾ ਹੈ, ਜਿਹੜੀ ਸਾਡਾ ਪਾਣੀ ਆ, ਸਾਡਾ ਸਭ ਕੁਝ ਹੈ, ਐਟਮੋਸਫੀਅਰ, ਉਹ ਸਾਫ਼ ਹੋ ਸਕਦਾ। ਤੇ ਜਿਹੜੀ ਮੈਂ ਦੂਸਰੀ ਸਲਾਹ ਦਿੱਤੀ ਸੀ ਉਹ ਇਹ ਸੀ ਕਿ ਜਿੰਨੀਆਂ ਸਾਡੀਆਂ ਮੋਟਰਾਂ ਨੇ, ਹਰੇਕ ਮੋਟਰ ਤੇ ਜਿੰਨੇ ਕਿਲੋਵਾਟ ਦੀ ਮੋਟਰ ਹੈ, ਜੇ ਦਸ ਕਿਲੋਵਾਟ ਦੀ ਮੋਟਰ ਹੈ ਤਾਂ ਉੱਥੇ ਦਸ ਦਰਖਤ, ਤੇ ਜੇ ਵੀਹ ਕਿਲੋਵਾਟ ਦੀ ਮੋਟਰ ਹੈ ਤਾਂ ਉੱਥੇ ਵੀਹ ਕਿਲੋ ਵੀਹ ਦਰਖਤ ਜਿਹੜੇ ਪੱਕੇ ਕਰ ਦਿੱਤੇ ਸਰਕਾਰ। ਤੇ ਡਿਊਟੀ ਲਾ ਦੇ ਇਹ ਆਪਣੇ ਬਿਜਲੀ ਬੋਰਡ ਦੀ ਕਿ ਜੇ ਦਸ ਦੀ ਮੋਟਰ ਹੈ ਤੇ ਦਸ ਦਰਖਤ ਹੈਗੇ ਆ ਤਾਂ ਉਹ ਮੋਟਰ ਚੱਲੂਗੀ, ਜੇ ਨੌ ਦਰਖਤ ਨੌ ਦਰਖਤ ਵੀ ਹੋਏ ਤਾਂ ਜਿਹੜੀ ਉਹ ਮੋਟਰ ਦਾ ਕਨੈਕਸ਼ਨ ਕੱਟ ਦਿੱਤਾ ਜਾਵੇ। ਸੋ ਇਹ ਜਿਹੜੀ ਸਲਾਹ ਮੈਂ ਪਹਿਲੇ ਜਦੋਂ ਮੈਨੂੰ ਮੌਕਾ ਮਿਲਿਆ ਮੈਂ ਉੱਥੇ ਦੇ ਕੇ ਆਇਆ ਸੀਗਾ ਤੇ ਇਹਦੇ ਉੱਤੇ ਕੰਮ ਵੀ ਹੋਇਆ। ਸੀਐਮ ਸਾਹਿਬ ਨੇ ਉਸ ਤੋਂ ਬਾਅਦ ਜਿਹੜਾ ਹਰੇਕ ਮੋਟਰ ਦੇ ਉੱਪਰ ਘੱਟੋ ਘੱਟ ਪੰਜ ਦਰਖਤ ਆ ਜਿਹੜੇ, ਉਹਨਾਂ ਨੇ ਉਹਦੀ ਅਪੀਲ ਵੀ ਕੀਤੀ ਸੀ ਬਾਅਦ ਦੇ ਵਿੱਚ। ਸੋ ਦਰਖਤਾਂ ਦੇ ਬਿਨਾ, ਬੂਟਿਆਂ ਦੇ ਬਿਨਾ ਜਿਹੜੀ ਜ਼ਿੰਦਗੀ ਆ ਉਹ ਵਾਕਈ ਮੈਂ ਸਮਝਦਾ ਕਿ ਉਹਦਾ ਜ਼ਿੰਦਗੀ ਹੈ ਹੀ ਨਹੀਂ। ਪਰ ਦੁੱਖ ਉਦੋਂ ਹੁੰਦਾ ਕਿ ਜਦੋਂ ਅਸੀਂ ਆਪਦੇ ਬੂਟੇ ਪਾਲ ਪਲੋਸ ਕੇ ਵੱਡੇ ਕਰਦੇ ਆ। ਪਰ ਜਿਵੇਂ ਦੱਸਿਆ ਗਿਆ ਕਿ ਪਹਿਲਾਂ ਵੀ ਬੋਲ ਕੇ ਗਏ ਨੇ, ਆ ਪਿੱਛੇ ਜੇ ਲੰਘ ਕੇ ਗਿਆ ਸਮਾਂ ਜਦੋਂ ਆਪਾਂ ਆਪਦੇ ਨਾੜ ਨੂੰ ਅੱਗ ਲਾਈ ਹੈ। ਤੇ ਮੈਂ ਚਲੋ ਬਾਕੀ ਪਿੰਡਾਂ ਦੀ ਗੱਲ ਤਾਂ ਕੀ ਕਰਨੀ ਹੈ, ਮੇਰੇ ਆਪਦੇ ਜਿਹੜੇ ਰਸਤਾ ਸੀਗਾ ਮੇਰਾ ਜਿਹੜਾ ਮੇਰੇ ਆਪਦੇ ਪਿੰਡ ਨੂੰ ਜਾਂਦਾ, ਉਹਦੇ ਦੋਨੇ ਪਾਸੇ ਅਸੀਂ ਬੜੇ ਸ਼ੌਂਕ ਦੇ ਨਾਲ ਦਰਖਤ ਲਾਏ ਆ, ਪੁਰਾਣੇ ਦਰਖਤ ਲਾਏ ਸੀ, ਟਾਹਲੀਆਂ ਟੂਲੀਆਂ ਡੇਕਾਂ ਉਹ ਲਾਈਆਂ ਸਨ। ਤੇ ਇੰਨਾ ਪਿਆਰ ਪੈ ਗਿਆ ਜਦੋਂ ਮੈਂ ਜਾਇਆ ਕਰਨਾ, ਮੈਂ ਕੱਲੀ ਕੱਲੀ ਟਾਹਲੀ ਵੱਲ, ਕੱਲੀ ਕੱਲੀ ਡੇਕ ਵੱਲ, ਜਿਵੇਂ ਆਪਾਂ ਗੱਲਾਂ ਕਰੀਦੀਆਂ ਦਰਖਤਾਂ ਦੇ ਨਾਲ, ਮੇਰਾ ਉਹਨਾਂ ਉਹਨਾਂ ਦੇ ਨਾਲ ਪਿਆਰ ਪੈ ਗਿਆ ਸੀਗਾ ਜਦੋਂ ਮੈਂ ਆਪਦੇ ਧਰਮਕੋਟ ਤੋਂ ਆਪਦੇ ਪਿੰਡ ਨੂੰ ਜਾਂਦਾ ਸੀ। ਤੇ ਹੁਣ ਇੰਨੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਉਹਨਾਂ ਦੇ ਵਿੱਚੋਂ ਅੱਧੀਆਂ ਡੇਕਾਂ, ਅੱਧੀਆਂ ਟਾਹਲੀਆਂ ਜਿਨ੍ਹਾਂ ਨੇ ਨਾੜ ਸਾੜੇ ਉਹਨਾਂ ਸਾੜਤੀਆਂ।
ਫਿਰ ਬੰਦਾ ਕਾਰਵਾਈ ਕਰੇ ਤੇ ਕਰੇ ਕੀ? ਹੁਣ ਪੋਲੀਟੀਕਲ ਬੰਦੇ ਆ, ਐਡੇ ਜਿਹੜੇ ਸਖਤ ਸਟੈਂਡ ਉਹ ਲੈ ਵੀ ਨਹੀਂ ਸਕਦੇ, ਕਿਉਂਕਿ ਕੱਲ ਨੂੰ ਸਾਨੂੰ ਵੀ ਲੋੜ ਪੈਣੀ ਹੈ। ਪਰ ਆਪਾਂ ਨੂੰ ਆਪ ਨੂੰ ਸੋਚਣਾ ਚਾਹੀਦਾ ਕਿ ਕਿਸੇ ਬੰਦਿਆਂ ਨੇ ਕਿੰਨੇ ਪਿਆਰ ਦੇ ਨਾਲ, ਕਿੰਨੀ ਮਿਹਨਤ ਦੇ ਨਾਲ ਉਹਨੂੰ ਪਾਲਿਆ, ਤੇ ਅਸੀਂ ਸਿਰਫ ਮਾੜੀ ਜਿਹੀ ਤੀਲੀ ਲਾਈ ਤੇ ਜਿਹੜਾ ਦਰਖਤ ਆ ਉਹ ਸੁਆਹ ਕਰਤਾ। ਸੋ ਇਸ ਚੀਜ਼ ਬਾਰੇ ਜਿਹੜੀ ਅਵੇਅਰਨੈਸ ਆ, ਦੇਖੋ ਸਰਕਾਰਾਂ ਹਰੇਕ ਸਾਲ ਨਰੇਗਾ ਦੇ ਵਿੱਚੋਂ, ਜੰਗਲਾਤ ਦੇ ਵਿੱਚੋਂ ਲੱਖਾਂ ਕਰੋੜਾਂ ਰੁਪਈਆ ਜਿਹੜਾ ਬਜਟ ਹੈ ਉਹ ਬੂਟਿਆਂ ਤੇ ਲਾਉਂਦੀ ਆ, ਤੇ ਲਾਉਂਦੇ ਵੀ ਨੇ, ਇਹ ਨਹੀਂ ਵੀ ਲਾਉਂਦੇ ਨਹੀਂ, ਕਾਗਜ਼ਾਂ 'ਤੇ ਲਾਉਂਦੇ ਨੇ, ਲਾਉਂਦੇ ਵੀ ਨੇ, ਪਰ ਉਦੋਂ ਬਾਅਦ ਸਾਂਭ ਸੰਭਾਲ ਕਿਹਨੇ ਕਰਨੀ ਹੈ? ਉਹ ਆਪਾਂ ਨੇ ਕਰਨੀ ਹੈ, ਤੇ ਆਪਾਂ ਉਹਦੀ ਸਾਂਭ ਸੰਭਾਲ ਕਰਦੇ ਨਹੀਂ। ਇੱਕ ਗੱਲ ਮੈਂ ਕਹੂੰਗਾ, ਅੱਜ ਦਾ ਪ੍ਰੋਗਰਾਮ ਤਦੇ ਸਫਲ ਹੋਊਗਾ ਜਿੰਨੇ ਵੀ ਤੁਸੀਂ ਇੱਥੇ ਆਏ ਹੋ, ਸਾਰੇ ਇਸ ਗੱਲ ਦਾ ਇੱਕ ਤਹੱਈਆ ਕਰਕੇ ਜਾਇਆ ਜੇ ਕਿ ਅਸੀਂ ਆਪਦੇ ਸਾਹਮਣੇ ਨਾ ਤਾਂ ਬੂਟਾ ਕੋਈ ਸੜਨ ਦੇਣਾ, ਨਾ ਕਿਸੇ ਨੂੰ ਬੂਟੇ ਨੂੰ ਕੋਈ ਪੱਟਣ ਦੇਣਾ। ਜੇ ਤਾਂ ਇੰਨੀ ਅੱਜ ਤੁਸੀਂ ਇਹ ਤਹੱਈਆ ਕਰਕੇ ਤਾਂ ਮੈਂ ਸਮਝੂਗਾ ਕਿ ਸਾਡਾ ਜਿਹੜਾ ਕੀਤਾ ਪ੍ਰੋਗਰਾਮ ਹੈ ਇਹ ਸਫਲ ਹੈ। ਤੇ ਜੇ ਤੁਸੀਂ ਵੀ ਜਾ ਕੇ ਇਹ ਕਹਿਣਾ ਕਿ ਜੀ ਜਿਹੜਾ ਦਰਖਤ ਆ ਜੀ ਸਾਡੀ ਵੱਟ ਤੇ ਆਉਂਦਾ, ਇਹਦੇ ਨਾਲ ਸਾਡੀ ਜਿਹੜੀ ਥੱਲੇ ਫਸਲ ਹੈ ਉਹ ਖਰਾਬ ਹੁੰਦੀ ਹੈ, ਤਾਂ ਫਿਰ ਮਿੱਤਰੋ ਫਿਰ ਇਹੋ ਜਿਹੇ ਪ੍ਰੋਗਰਾਮਾਂ ਦਾ ਫਾਇਦਾ ਕੋਈ ਨਹੀਂ। ਸੋ ਇਸ ਕਰਕੇ ਮੈਂ ਤੁਹਾਡੇ ਮੂਹਰੇ ਇਹੀ ਬੇਨਤੀ ਕਰਦਾ, ਆਹ ਵੀ ਜਿਹੜਾ ਜੰਗਲ ਅੱਜ ਲੱਗਣ ਜਾ ਰਿਹਾ ਬੜੀ ਵਧੀਆ ਟੈਕਨੀਕ ਦੇ ਨਾਲ। ਦੇਖੋ ਬੂਟੇ ਨੇ ਬੂਟੇ ਦੇ ਨਾਲ ਰਲ ਕੇ, ਇੱਕ ਤਾਂ ਬੂਟੇ ਨੇ ਖੁਰਾਕ ਥੱਲਿਓਂ ਲੈਣੀ ਹੈ, ਇੱਕ ਜਦੋਂ ਬੂਟੇ ਦੇ ਪੱਤੇ ਆਪਸ ਦੇ ਵਿੱਚ ਫਸ ਗਏ ਫਿਰ ਉਹ ਇੱਕ ਦੂਜੇ ਦੇ ਪੱਤਿਆਂ ਤੋਂ ਖੁਰਾਕ ਲੈਣ ਲੱਗ ਪੈਂਦੇ ਆ। ਜਿਵੇਂ ਸਮਝ ਲਓ ਕਿ ਜਿਵੇਂ ਆਪਣਾ ਪਰਿਵਾਰ ਹੈ, ਜਿੰਨਾ ਜੇ ਵੱਡਾ ਪਰਿਵਾਰ ਸੀ ਆਪਣਾ, ਵੱਡੇ ਬਜ਼ੁਰਗ ਬੈਠੇ ਸੀ, ਉਹਨਾਂ ਦੇ ਥੱਲੇ ਸਾਂਝੇ ਪਰਿਵਾਰ ਸਨ, ਉਹਨਾਂ ਨੇ ਕਿੰਨੀ ਤਰੱਕੀ ਕੀਤੀ ਹੈ, ਕਿਵੇਂ ਵਧੇ ਫੁੱਲੇ ਆ। ਤੇ ਜਦੋਂ ਆਪਾਂ ਇਕੱਲੇ ਇਕੱਲੇ ਹੋ ਗਏ ਤਾਂ ਫਿਰ ਉਹ ਪਰਿਵਾਰ ਉੱਥੇ ਰੁਕ ਗਏ। ਸੋ ਇਹੀ ਟੈਕਨੀਕ ਇਹ ਜਿਹੜੀ ਇਸ ਜੰਗਲ ਦੀ ਆ, ਜਿੰਨਾ ਸੰਘਣੇ ਬੂਟੇ ਹੋਣਗੇ ਉਨੀ ਉਹ ਖੁਰਾਕ ਇੱਕ ਦੂਜੇ ਤੋਂ ਇੱਕ ਦੂਜੇ ਤੋਂ ਪੱਤਿਆਂ ਤੋਂ ਲੈਣਗੇ। ਸੋ ਜਿੰਨੀ ਵੀ ਸੰਗਤ ਆਈ ਆ, ਸਾਰੀ ਸੰਗਤ ਦਾ ਇਸ ਮੌਕੇ ਤੇ ਪਹੁੰਚਣ ਤੇ ਤੁਹਾਡਾ ਧੰਨਵਾਦ। ਤੇ ਇੱਕ ਫੇਰ ਦੁਬਾਰਾ ਕਰੂੰਗਾ ਕਿ ਜੇ ਤੁਹਾਡੇ ਸਾਹਮਣੇ ਕੋਈ ਦਰਖਤ ਪੱਟਦਾ ਜਾਂ ਕੋਈ ਦਰਖਤ ਸਾੜਦਾ ਤਾਂ ਰੋਕਿਆ ਕਰੋ, ਇਹ ਆਪਣਾ ਫਰਜ਼ ਬਣਦਾ। ਇਹ ਆਪਾਂ ਆਪਦੇ ਲਈ ਨਹੀਂ ਕਰ ਰਹੇ, ਇਹ ਆਪਾਂ ਆਪਦੀ ਆਉਣ ਵਾਲੀ ਪੀੜ੍ਹੀ ਲਈ ਕਰ ਰਹੇ ਹਾਂ। ਤੇ ਇੱਕ ਮੈਂ ਹੋਰ ਬੇਨਤੀ ਕਰਨੀ ਆ, ਉਹ ਮਹਿਕਮੇ ਨੂੰ ਕਰਨੀ ਆ। ਇੱਥੇ ਸ਼ਾਇਦ ਜੰਗਲਾਤ ਮਹਿਕਮਾ ਵੀ ਆਇਆ ਹੋਊਗਾ ਤੇ ਨਰੇਗਾ ਵਾਲੇ ਵੀ ਆਏ ਹੋ ਆਏ ਬੈਠੇ ਨੇ। ਡੀਸੀ ਸਾਹਿਬ, ਇੱਕ ਨਾ ਹੁਕਮ ਕਰਿਆ ਜੇ ਕਿ ਜਿਹੜਾ ਵੀ ਬੂਟਾ ਲਾਉਣਾ ਉਹ ਘੱਟੋ ਘੱਟ ਪੰਜ ਫੁੱਟ ਦਾ ਹੋਵੇ, ਪੰਜ ਫੁੱਟ ਤੋਂ ਛੋਟਾ ਬੂਟਾ ਨਾ ਹੋਵੇ। ਪਹਿਲੀਆਂ ਸਰਕਾਰਾਂ ਕੀ ਕਰਦੀਆਂ ਰਹੀਆਂ? ਦੋ ਢਾਈ ਫੁੱਟ ਦਾ ਬੂਟਾ, ਉੱਤੇ ਪੰਜ ਫੁੱਟ ਦਾ ਜੰਗਲਾ, ਠੀਕ ਹੈ। ਜਦੋਂ ਤੱਕ ਜੰਗਲਾ ਰਹਿ ਗਿਆ, ਜੰਗਲ ਸਾਡੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਲੋਹੇ ਦੇ ਜੰਗਲੇ ਸੀਗੇ, ਲੋਕ ਪੱਟ ਪੁੱਟ ਕੇ ਲੈ ਗਏ, ਲੋਕ ਵੇਚ ਗਏ, ਤੇ ਨਾ ਉਹ ਬੂਟਾ ਚੱਲਿਆ, ਨਾ ਉਹ ਜੰਗਲਾ ਉੱਥੇ ਰਿਹਾ। ਤੇ ਜੇ ਆਪਾਂ ਬੂਟਾ ਹੀ ਘੱਟੋ ਘੱਟ ਪੰਜ ਸੱਤ ਫੁੱਟ ਦਾ ਲਾ ਦਾਂਗੇ, ਤਾਂ ਉਹਦੇ ਵਿੱਚੋਂ ਤਕਰੀਬਨ ਸੱਤਰ ਪਰਸੈਂਟ ਜਿਹੜੀ ਉਹਦੀ ਬੂਟੇ ਦੀ ਜਿਹੜੀ ਵਧਣ ਦੀ ਜਿਹੜੀ ਕਪੈਸਿਟੀ ਹੈ ਜਾਂ ਵਧਣ ਦੀ ਜਿਹੜੀ ਐਵਰੇਜ ਆ, ਉਹ ਰਹਿ ਜਾਂਦੀ ਹੈ। ਛੋਟਾ ਬੂਟਾ ਜਲਦੀ ਮਰ ਜਾਂਦਾ, ਵੱਡਾ ਬੂਟਾ ਨਹੀਂ ਮਰਦਾ। ਸੋ ਇੰਨੀ ਬੇਨਤੀ ਹੈ ਸਾਰੇ ਭਰਾਵਾਂ ਨੂੰ, ਘੱਟ ਲਾ ਲਿਆ ਜੇ, ਪਰ ਲਾਇਆ ਜੇ ਘੱਟੋ ਘੱਟ ਪੰਜ ਸੱਤ ਫੁੱਟ ਦੇ, ਉਦੋਂ ਛੋਟਾ ਬੂਟਾ ਨਾ ਲਾਇਆ ਜੇ। ਜੇ ਆਪਾਂ ਬੂਟੇ ਨੂੰ ਗਾਂਹ ਚਲਾਉਣਾ ਤੇ ਪੰਜਾਬ ਨੂੰ ਹਰਿਆ ਭਰਿਆ ਰੱਖਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।